ਡਿਵਾਈਨ ਏਂਜਲਸ ਫਗਵਾੜਾ ਵੱਲੋਂ ਮਹਿਲਾਵਾਂ ਦਾ ਮਨਭਾਉਂਦਾ ਤਿਉਹਾਰ ਤੀਜ ਤਿਉਹਾਰ ਸਥਾਨਕ ਹੋਟਲ ਫਗਵਾੜਾ ਵਿਖੇ ਮਨਾਇਆ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਸਮਾਜ ਸੇਵਿਕਾ ਅਨੀਤਾ ਸੋਮ ਪ੍ਰਕਾਸ਼, ਜਦਕਿ ਵਿਸ਼ੇਸ਼ ਤੌਰ ਤੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਦੀ ਧਰਮ ਪਤਨੀ ਸਰਬਜੀਤ ਕੌਰ ਧਾਲੀਵਾਲ ਹਾਜ਼ਰ ਹੋਏ। ਇਸ ਮੌਕੇ ਮਹਿਲਾਵਾਂ ਵੱਲੋਂ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਪੰਜਾਬੀ ਗੀਤ ਬੋਲੀਆਂ ਪਾ ਕੇ ਇੱਕ ਦੂਜੇ ਨੂੰ ਤੀਜ ਦੀ ਮੁਬਾਰਕਬਾਦ ਦਿੱਤੀ। ਇਸ ਖੁਸ਼ੀ ਦੇ ਮੌਕੇ ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਸਮਾਜ ਸੇਵਿਕਾ ਅਨੀਤਾ ਸੋਮ ਪ੍ਰਕਾਸ਼ ਨੇ ਕਿਹਾ ਕਿ ਸਾਨੂੰ ਸਭ ਨੂੰ ਇਹੋ ਜਿਹੇ ਤਿਉਹਾਰ ਰਲ ਮਿਲ ਕੇ ਮਨਾਉਣੇ ਚਾਹੀਦੇ ਹਨ, ਤਾਂ ਕਿ ਆਪਸੀ ਪ੍ਰੇਮ ਪਿਆਰ ਅਤੇ ਭਾਈਚਾਰਕ ਸਾਂਝ ਬਣੀ ਰਹੇ।
ਅੱਜ ਡਿਵਾਈਨ ਐਂਜਲ ਕਲੱਬ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਹ ਤਿਉਹਾਰ ਹੋਟਲ ਮਰਾਈਕਲ ਦੇ ਵਿੱਚ ਮਨਾਇਆ ਗਿਆ, ਜਿਨ੍ਹਾਂ ਦਾ ਕਿ ਬਹੁਤ ਅੱਛਾ ਅਰੇਂਜਮੈਂਟ ਹੁੰਦਾ। ਸਾਰੇ ਮੈਂਬਰ ਇੱਥੇ ਆ ਕੇ ਖੁਸ਼ ਹੁੰਦੇ ਆ ਔਰ ਇਹ ਕਲੱਬ ਸਮਾਜ ਭਲਾਈ ਦੇ ਹੋਰ ਵੀ ਬਹੁਤ ਕੰਮ ਕਰਦਾ ਆ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਇਹ ਕਲੱਬ ਇਸੇ ਤਰ੍ਹਾਂ ਅੱਛੇ ਕੰਮ ਕਰਦਾ ਰਹੇ ਔਰ ਸਾਰੇ ਜਿਹੜੇ ਸਮਾਜ ਦੀ ਲੋੜ ਹੈ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰੇ। ਮੇਰੇ ਵੱਲੋਂ ਇਸ ਕਲੱਬ ਨੂੰ ਤੀਆਂ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਹਿੰਦ, ਧੰਨਵਾਦ, ਹੈਪੀ ਸਾਵਨ।
ਸਮਾਗਮ ਦੇ ਅੰਤ ਵਿੱਚ ਨਵੀਤਾ ਛਾਬੜਾ ਨੇ ਆਏ ਹੋਏ ਮੁੱਖ ਮਹਿਮਾਨਾਂ ਦਾ ਪ੍ਰੋਗਰਾਮ ਵਿੱਚ ਪਹੁੰਚਣ ਤੇ ਧੰਨਵਾਦ ਕੀਤਾ।
ਨਮਸਕਾਰ ਜੀ, ਮੈਂ ਨਵੀਤਾ ਛਾਬੜਾ। ਅੱਜ ਅਸੀਂ ਡਿਵਾਈਨ ਐਂਜਲ ਵੈਲਫੇਅਰ ਸੁਸਾਇਟੀ ਵੱਲੋਂ ਤੀਜ ਦਾ ਤਿਉਹਾਰ ਸੈਲੀਬ੍ਰੇਟ ਕੀਤਾ। ਅਸੀਂ ਸਮਾਜ ਲਈ ਅੱਛੇ ਕੰਮ ਕਰਦੇ ਹੋਏ ਪ੍ਰੋਜੈਕਟ ਵੀ ਬਹੁਤ ਅੱਛੇ ਅੱਛੇ ਕਰੀਦੇ। ਸਾਨੂੰ ਤਕਰੀਬਨ ਰੋਜ਼ ਹੀ ਕੋਈ ਨਾ ਕੋਈ ਫੋਨ ਆਂਦਾ ਹੈ। ਕੋਈ ਪੇਸ਼ੈਂਟ ਦੀ ਅਸੀਂ ਹੈਲਪ ਕਰਦੇ ਹਾਂ, ਕਦੀ ਅਸੀਂ ਵਾਟਰ ਕੂਲਰ ਲਗਵਾਉਂਦੇ ਹਾਂ, ਕਈਆਂ ਨੂੰ ਅਸੀਂ ਐਜੂਕੇਸ਼ਨ ਲੈ ਕੇ ਦਿੰਦੇ ਹਾਂ। ਅੱਜ ਸਾਡੇ ਮੈਂਬਰਸ ਕਹਿ ਰਹੇ ਸੀ ਤੀਜ ਦੀ ਸੈਲੀਬ੍ਰੇਸ਼ਨ ਕਰੋ। ਤੀਆਂ ਦਾ ਮਹੀਨਾ ਹੈਗਾ, ਸਾਵਨ ਦਾ ਮਹੀਨਾ ਹੈ। ਅਸੀਂ ਸਾਰੇ ਜਣੇ ਇੱਥੇ ਮਿਰੇਕਲ ਹੋਟਲ ਦੇ ਵਿੱਚ ਇਕੱਠੇ ਹੋ ਕੇ ਖੂਬ ਇੰਜੋਏ ਵੀ ਕੀਤਾ ਔਰ ਖੂਬ ਸਭ ਨੇ ਖੁਸ਼ੀਆਂ ਮਾਨੀਆਂ। ਪਰਮਾਤਮਾ ਕਰੇ ਸਾਰਿਆਂ ਦੀ ਤੀਜ ਬਹੁਤ ਅੱਛੀ ਹੋਵੇ, ਸਾਰੇ ਖੁਸ਼ ਰਹਿਣ। Thank you very much.
ਜੀ, ਮੈਂ ਮਿਸਿਸ ਮੀਨੂ ਪੱਬੀ ਫਰੋਮ ਡਿਵਾਈਨ ਐਂਜਲਸ। ਅਸੀਂ ਅੱਜ ਸਾਰੇ ਤੀਆਂ ਦੀ ਸੈਲੀਬ੍ਰੇਸ਼ਨ ਦੇ ਵਿੱਚ ਇਕੱਠੇ ਹੋਏ ਹਾਂ, ਜਿੱਥੇ ਕਿ ਸਭ ਨੇ ਰੰਗਾ ਰੰਗ ਕਾਰਜਕ੍ਰਮ ਪੇਸ਼ ਕੀਤਾ। ਗਿੱਧਾ, ਭੰਗੜਾ, ਨਾਟਕ, ਅ, ਕਈ ਤਰ੍ਹਾਂ ਦੇ ਪੰਜਾਬੀ ਕਲਚਰਲ ਡਾਂਸ ਇੱਥੇ ਕੀਤੇ ਗਏ ਹਨ। ਨੱਚ ਬਲੀਏ ਡਾਂਸ ਅਕੈਡਮੀ ਵੱਲੋਂ ਮਿਸਿਸ ਮੀਨੂ ਪੱਬੀ ਅਤੇ ਉਹਨਾਂ ਦੀ ਟੀਮ ਨੇ ਇੱਕ ਬੜੀ ਹੀ ਅੱਛੀ ਸਕਿਟ ਪੇਸ਼ ਕੀਤੀ, ਜਿਸ ਰਾਹੀਂ ਇਹ ਦੱਸਿਆ ਗਿਆ ਕਿ ਜਦੋਂ ਅਸੀਂ ਤਿਉਹਾਰਾਂ ਨੂੰ ਮਨਾਉਂਦੇ ਹਾਂ ਤਾਂ ਅਸੀਂ ਇਕੱਲੇ ਨਾ ਮਨਾ ਕੇ ਆਪਣੀ ਫੈਮਿਲੀ ਨੂੰ ਨਾਲ ਲਿਜਾ ਕੇ ਮਨਾਈਏ। ਇਸ ਰੰਗ- ਰੰਗਾਰੰਗ ਕਾਰਜਕ੍ਰਮ ਦਾ ਸਭ ਨੇ ਬਹੁਤ ਹੀ ਆਨੰਦ ਮਾਣਿਆ। Happy Teej to all. Thank you.
Divine Angels Phagwara ਵੱਲੋਂ ਮਹਿਲਾਵਾਂ ਦਾ ਮਨਭਾਉਂਦਾ ਤਿਉਹਾਰ ਤੀਜ ਤਿਉਹਾਰ ਸਥਾਨਕ ਹੋਟਲ ਫਗਵਾੜਾ ਵਿਖੇ ਮਨਾਇਆ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਸਮਾਜ ਸੇਵਿਕਾ ਅਨੀਤਾ ਸੋਮ ਪ੍ਰਕਾਸ਼, ਜਦਕਿ ਵਿਸ਼ੇਸ਼ ਤੌਰ ਤੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਦੀ ਧਰਮ ਪਤਨੀ ਸਰਬਜੀਤ ਕੌਰ ਧਾਲੀਵਾਲ ਹਾਜ਼ਰ ਹੋਏ। ਇਸ ਮੌਕੇ ਮਹਿਲਾਵਾਂ ਵੱਲੋਂ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਪੰਜਾਬੀ ਗੀਤ ਬੋਲੀਆਂ ਪਾ ਕੇ ਇੱਕ ਦੂਜੇ ਨੂੰ ਤੀਜ ਦੀ ਮੁਬਾਰਕਬਾਦ ਦਿੱਤੀ। ਇਸ ਖੁਸ਼ੀ ਦੇ ਮੌਕੇ ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਸਮਾਜ ਸੇਵਿਕਾ ਅਨੀਤਾ ਸੋਮ ਪ੍ਰਕਾਸ਼ ਨੇ ਕਿਹਾ ਕਿ ਸਾਨੂੰ ਸਭ ਨੂੰ ਇਹੋ ਜਿਹੇ ਤਿਉਹਾਰ ਰਲ ਮਿਲ ਕੇ ਮਨਾਉਣੇ ਚਾਹੀਦੇ ਹਨ, ਤਾਂ ਕਿ ਆਪਸੀ ਪ੍ਰੇਮ ਪਿਆਰ ਅਤੇ ਭਾਈਚਾਰਕ ਸਾਂਝ ਬਣੀ ਰਹੇ। ਸਮਾਗਮ ਦੇ ਅੰਤ ਵਿੱਚ ਨਵੀਤਾ ਛਾਬੜਾ ਨੇ ਆਏ ਹੋਏ ਮੁੱਖ ਮਹਿਮਾਨਾਂ ਦਾ ਪ੍ਰੋਗਰਾਮ ਵਿੱਚ ਪਹੁੰਚਣ ਤੇ ਧੰਨਵਾਦ ਕੀਤਾ।